ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਆਪਣਾ ਬੜਾ ਖਾਸ ਦਿਨ ਆ ਆਪਣੇ ਤੇ ਆਪਾਂ ਹੋ ਗਏ ਰੈਡੀ ਸ਼ੈਡੀ ਤੇ ਇਸ ਵਾਰ ਨਹਾ ਧੋ ਕੇ ਤਿਆਰ ਆ ਆਪਾਂ, ਤੇ ਆਪਾਂ ਚੱਲੇ ਅੱਜ ਵੰਸ਼ਦੀਪ ਦਾ result ਲੈਣ ਲਈ। fourth class ਦਾ result ਆਉਣੇ, ਫਿਫਥ 'ਚ ਹੋ ਜਾਣਾ। ਤੇ ਖਾਸ ਗੱਲ ਇਹ ਹੈਗੀ ਹੈ ਕਿ ਆਪਾਂ ਵੇਖਣਾ ਵੀ ਕਿੰਨੇ ਪਰਸੈਂਟ ਨੰਬਰ ਲਏ ਆ ਉਹਨੇ, ਕਿਉਂਕਿ ਉਮੀਦ ਆ ਕਿ ਅੱਸੀ ਪਲੱਸ ਮੈਨੂੰ ਆਖੇ ਲੈ ਲਈ, ਤੇ ਦੇਖਦੇ ਕਿੰਨੇ ਨੰਬਰ ਆਉਂਦੇ ਆ। ਤੇ ਆਪਾਂ ਦਾ ਵਲੌਗ ਬੜਾ ਖਾਸ ਆ, ਵਲੌਗ ਬਣੇ ਰਹੋ ਤੇ ਮਿਲਦੇ ਆ ਆਪਾਂ ਤੁਹਾਡੇ ਨਾਲ। ਲੈ ਰੈਡੀ ਨੇ ਪਰਪਲ ਬੰਨ ਲਿਆ, ਪਰਪਲ ਨਹੀਂ ਸੌਰੀ ਪਰਪਲ ਨਹੀਂ, ਕਿਹੜਾ ਰੰਗ ਆ?
ਮਜੈਂਟਾ।
ਮਜੈਂਟਾ ਰੰਗ ਦਾ ਬੰਨ ਲਿਆ ਪਟਕਾ। ਮੰਮਾ ਨੇ ਕਰਤਾ ਤਿਆਰ ਤੇ ਕਹਿੰਦੇ ਮੁੰਡਾ ਪੂਰਾ ਖੁਸ਼ ਆ ਅੱਜ। ਆ ਦੇਖੋ ਤੁਸੀਂ ਚਿਹਰੇ ਤੇ ਦੇਖੋ ਖੁਸ਼ ਪੂਰਾ। result ਆਉਣਾ ਅੱਜ, ਕਹਿੰਦੇ ਅੱਸੀ ਪਲੱਸ ਪਰਸੈਂਟ ਨੰਬਰ ਲੈਣੇ ਆ ਤੇ ਮੁੰਡਾ ਰੈਡੀ। ਆਪਾਂ ਆਪਾਂ ਚੱਲਦੇ ਹਾਂ result ਲੈਣ ਲਈ ਸ਼ਹਿਰ, ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ ਖੁਸ਼ਖਬਰੀਆਂ, ਤੇ ਨਾਲੇ ਜਾਣਾ ਆਪਾਂ ਦੀਦੀ ਘਰੇ, ਤੇ ਮਿਲਦੇ ਹਾਂ ਆਪਾਂ ਸਾਰੇ ਰੈਡੀ ਹੋਣ ਤੋਂ ਬਾਅਦ। ਬਣੇ ਰਹੋ ਜੀ। ਤੁਹਾਨੂੰ ਮੈਂ ਦੱਸਣਾ ਭੁੱਲ ਗਿਆ ਜੀ, ਮਾਫੀ ਚਾਹੁੰਦਾ। result ਤਾਂ ਵੰਸ਼ ਲੈਣਾ ਨਾ, ਆਪਾਂ ਚੱਲੇ ਦੀਦੀ ਦੀ ਬੁਟੀਕ ਤੇ। ਆਪਣੀ ਸਿਸਟਰ ਦੀ ਬੁਟੀਕ ਆ, ਤੁਹਾਨੂੰ ਦੱਸਿਆ ਪਹਿਲਾਂ ਵੀ। ਤੇ ਆਪਣੀ ਸਿਸਟਰ ਦੀ ਬੁਟੀਕ ਦੇ ਤੁਹਾਨੂੰ ਕੱਪੜੇ ਦਿਖਾਉਣੇ ਆ ਭੈਣਾਂ ਨੂੰ, ਤੇ ਜੇ ਤੁਹਾਨੂੰ ਪਸੰਦ ਆਏ ਤਾਂ ਜ਼ਰੂਰ ਤੁਸੀਂ ਸਾਡਾ ਸੰਪਰਕ ਕਰਿਓ। ਤੇ ਹੁਣ ਮੈਂ ਚੱਲਿਆ ਥੋੜਾ ਦੁਕਾਨ ਤੇ ਕੰਮ ਸੀ ਮੈਨੂੰ, ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਅੱਜ ਦਾ ਵਲੌਗ ਬੜਾ ਹੀ ਘੈਂਟ ਹੋਣ ਵਾਲਾ। Thank you ਜੀ। ਆ ਖੜੀ ਹੈ ਰਾਣੀ ਤੇ ਰਾਜਾ ਨਾਲ ਤਿਆਰ ਆ। ਡਰਾਈਵ ਕਰਨਾ ਕਰਨੀ ਅੱਜ ਮੈਂ, ਅੱਜ ਵੰਸ਼ ਨੇ ਡਰਾਈਵ ਕਰਨੀ ਆ।
ਚਾਬੀ।
ਚਾਬੀ ਵੀ ਲੈ ਲਾ ਹਲ। ਡਰਾਈਵ ਅੱਜ ਵੰਸ਼ ਨੇ ਕਰਨੀ ਹੈ, ਕਹਿੰਦਾ ਮੈਂ ਚਲਾਉਣੀ ਅੱਜ, ਤੇ ਮੈਂ ਤੂੰ ਚਲਾ ਭਰਾਵਾ। ਪਰ ਨਹੀਂ, ਮਜ਼ਾਕ ਕਰਦੇ ਆ, ਸੀਰੀਅਸ ਨਾ ਲਿਓ। ਹਜੇ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਗੀ, ਬੱਚਾ ਹਜੇ, ਤੇ ਤਾਂ ਕਰਕੇ ਆਪਾਂ ਤੇ ਡਿੱਕ ਡਿੱਕ ਗਾਣੇ ਗੁਣੇ ਸੁਣਨੇ ਹੁੰਦੇ ਆ। ਵੰਸ਼ਦੀਪ, ਫਿਰ ਜੇ result ਵਧੀਆ ਆਇਆ, ਪਾਰਟੀ ਕੀ ਕਰਨੀ ਬਈ? ਪਾਰਟੀ ਕਰਨੀ ਹੈ
ਜੋ ਤੁਸੀਂ ਆਖੋਗੇ।
ਜੋ ਆਖੋਗੇ। ਦੋਸਤਾਂ ਨੇ ਵੀ ਕਹਿਣਾ ਵੀ ਕੀ ਪਾਰਟੀ ਕਰਨੀ ਹੈ, ਤੇ ਦੋਸਤਾਂ ਨੂੰ ਵੀ ਪਾਰਟੀ ਕਰਨੀ ਪੈਣੀ ਆਪਣੇ ਨੂੰ। ਹੂੰ ਠੀਕ ਹੈ, ਕਰੇਂਗੇ ਪਾਰਟੀ। ਮੂੰਹ ਕਰ ਇੱਧਰ ਮਾੜਾ ਜਿਹਾ।
ਹੂੰ, ਕਰ ਦੂੰ।
ਹੈਂ, ਕਿੰਨੇ ਪਰਸੈਂਟ ਨੰਬਰ ਆਉਣੇ ਚਾਂਸ ਆ?
ਅੱਸੀ।
ਅੱਸੀ ਆ ਜਾਣਗੇ? ਅੱਸੀ ਆ ਗਏ ਤਾਂ ਬੱਲੇ ਬੱਲੇ ਹੋ ਜਾਣੀ ਆ।
ਹੂੰ।
ਤਾਂ ਦੋਸਤੋ ਚੱਲਦੇ ਹਾਂ ਆਪਾਂ, ਚੱਲ ਕੇ ਉੱਥੇ ਮਿਲਦੇ ਹਾਂ ਆਪਾਂ ਜੀ।
ਸ਼ਾਇਦ ਇੱਥੋਂ ਤੱਕ ਆ ਸਕਦੇ ਨੇ, ਇੱਥੋਂ ਤੱਕ।
ਆ ਗਿਆ ਜੀ ਵੰਸ਼ result ਲੈਣ ਵਾਲੇ ਸਕੂਲ ਵਿੱਚ। ਆ ਦੇਖੋ ਭੱਜਿਆ ਜਾਂਦਾ। ਸਿੱਖੋ ਸਾਹਿਬ ਕੀ ਜਨ ਚਾੜੇ, ਵੇਖੋ ਚੱਲ ਕੇ ਭੱਜ ਗਏ। Result ਟਾਈਮ ਬਾਅਦ 'ਚ ਮਿਲਦੇ ਬਾਰਿਸ਼ ਨੂੰ, ਕੋਈ ਨਹੀਂ। ਚਲੋ ਇਹ ਆਈ ਸਕੂਲ ਵਿੱਚ।
result ਆ ਵੰਸ਼ ਦਾ ਲੜਾਈ ਬਸ ਠੀਕ ਆ, ਵਧੀਆ ਆਇਆ ਕੁੱਲ ਮਿਲਾ ਕੇ ਕਹਿਣ ਦਾ ਮਤਲਬ। ਤੇ ਆਪਾਂ ਚਲੋ ਅੱਗੇ ਵਲੌਗ ਬਾਕੀ ਕਰਦੇ ਹਾਂ ਸ਼ੁਰੂ। ਸਕੂਲ ਆ ਜੀ ਵੰਸ਼ ਦਾ, ਏਕ ਡੇਢ ਆ ਗਿਆ ਵੰਸ਼ ਦਾ ਜੀ, ਬਹੁਤ ਵਧੀਆ result ਆਇਆ। ਚਲੋ thank you, congratulations ਮੈਨੂੰ ਵੀ ਤੁਹਾਨੂੰ ਸਾਰਿਆਂ ਨੂੰ ਵੀ ਜੀ।
ਯਾਰ ਸਾਨੂੰ ਕੀ ਦਿਖ ਗਿਆ?
ਟੌਣੀ ਤੇ ਪਾਉਣੇ ਆ। ਹੈਲੋ ਵੰਸ਼
ਹੈਲੋ ਮੇਰੀ ਹੈਲੋ ਦੀਦੀ ਜੀ।
ਦੀਦੀ ਜੀ ਕੰਜਰਾ
ਤੇ ਉੱਥੇ ਵੀਰਾ ਵੀ ਇੱਕ ਬੈਠਾ, ਇੱਕ ਦੀਦੀ ਇੱਕ ਵੀਰਾ, ਪਿੱਛੇ ਦੀਦੀ ਬੈਠੀ, ਅੱਗੇ ਵੀਰਾ ਬੈਠਾ।
ਅਨੋਖੀ ਚੀਜ਼ ਦਿਸੀ ਆਪਾਂ ਨੂੰ, ਆਪਾਂ ਖਾ ਸ਼ੂਟ ਕਰ ਲਈਏ ਤੇ ਸ਼ੂਟ ਕੀਤਾ। ਆ ਦੇਖੋ
ਬਈ ਦੀਦੀ ਤਾਂ ਨਿਆਰੇ ਲੁੱਟਦੀ ਜਾਂਦੀ। ਪਾਪਾ ਇੱਥੋਂ ਮੁੜਨਾ ਆਪਾਂ, ਪਾਪਾ ਇੱਥੋਂ ਮੁੜਨਾ ਹੀ।
ਫਰਾਕ ਵੇ ਤੂੰ ਪਾਈ ਲਾਲ ਰੰਗ ਦੀ ਤੇ ਹਰੇ ਰੰਗ ਦੇ। ਚੱਲ ਵੀਡੀਓ ਬੰਦ ਕਰ ਦੇ ਬਸ।
ਗਾਇਸ ਹੁਣ ਮੈਂ ਆ ਚੁੱਕਿਆ ਹੋਇਆ ਸੀ ਆਪਦੀ ਭੂਆ ਘਰੇ ਤੇ ਆਪਾਂ ਤੁਹਾਨੂੰ ਮੈਂ result ਲੈ ਆਂਦਾ ਹੋਇਆ ਤੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਫਰੀਦਕੋਟ ਸ਼ਹਿਰ ਦੀਆਂ ਗਲੀਆਂ। ਇਹ ਤੁਸੀਂ ਦੇਖ ਸਕਦੇ ਹੋ, ਆਹ ਹੈਗਾ ਮੇਰੇ ਭੂਆ ਜੀ ਦੇ ਘਰ ਤੋਂ ਵਿਊ ਦੂਰ ਦੂਰ ਤੱਕ। ਆਪਾਂ ਇੱਥੇ ਬਸੰਤ ਮਨਾਈ ਸੀ। ਇੱਥੇ ਵੀ ਤੁਸੀਂ ਦੇਖ ਸਕਦੇ ਦੂਰ ਦੂਰ ਤੱਕ ਘਰ ਹੀ ਘਰ ਨੇ। ਤੇ ਉਹ ਖੜੀ ਆਪਣੀ ਗੱਡੀ ਤੇ ਇੱਧਰਲੇ ਪਾਸੇ ਵੀ ਘਰ ਹੀ ਘਰ ਨੇ। ਮੈਂ ਤੁਹਾਨੂੰ ਦਿਖਾ ਦਿੰਦਾ। ਬਈ ਕਬੂਤਰ ਉੱਡ ਕੇ ਗਿਆ ਤੇ ਮੈਨੂੰ ਡਰ ਲੱਗਣ ਲੱਗ ਗਿਆ ਈ। ਮੈਂ ਸੋਚਿਆ ਕੀ ਹੋਇਆ। ਤੇ ਇੱਧਰਲੇ ਪਾਸੇ ਵੀ ਘਰ ਹੀ ਘਰ ਨੇ ਤੇ ਉਹ ਤੁਹਾਨੂੰ ਚੰਗਾ ਵਿਊ ਤਾਂ ਵੈਸੇ ਉੱਤੋਂ ਦਿਖੂਗਾ ਕਿਉਂਕਿ ਉੱਧਰਲੇ ਸਾਈਡ ਫਿਰ ਇੱਕ ਘਰ ਜਿਹਾ ਆ ਜਾਂਦਾ ਹੈ। ਤੇ ਪਰ ਆਪਾਂ ਕੋਠੇ ਤੇ ਜਾ ਨਹੀਂ ਸਕਦੇ ਕਿਉਂਕਿ ਮੇਰੀ ਭੂਆ ਘਰੇ ਰੱਖਿਆ ਕੁੱਤਾ, ਤੇ ਜਿਹੜਾ ਕੁੱਤਾ ਤੇ ਤੁਹਾਨੂੰ ਪਤਾ ਹੀ ਹੈ ਮੈਨੂੰ ਕੁੱਤੇ ਤੋਂ ਬੜਾ ਡਰ ਲੱਗਦਾ। ਮੈਨੂੰ ਕੁੱਤੇ ਨੇ ਵੱਢਿਆ ਸੀ, ਤਾਂ ਕਰਕੇ ਆਪਾਂ ਫਿਰ ਉੱਤੇ ਨਹੀਂ ਜਾਵਾਂਗੇ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਥੋੜੇ ਟਾਈਮ ਬਾਅਦ। ਤੇ ਗਾਈਸ ਆ ਚੁੱਕਿਆ ਹੋਇਆ ਕੁੱਤਾ, ਬਈ ਮੈਨੂੰ ਡਰ ਬੜਾ ਲੱਗ ਰਿਹਾ ਤੇ ਮੈਂ ਆਪਦੇ ਵੀਰੇ ਨੂੰ ਫੜਾਤਾ ਹੋਇਆ ਹੈ ਹੁਣ। ਤੇ ਗਾਈਸ ਤੁਸੀਂ ਦੇਖ ਸਕਦੇ ਹੋ ਕੁੱਤਾ। ਤੇ ਮੈਂ ਹੋਰ ਕੁਝ ਕਹਿਣਾ ਨਹੀਂ ਚਾਹੂੰਗਾ ਤੇ ਆਪਾਂ ਤੁਹਾਨੂੰ ਉੱਤੇ ਦਾ ਵੀ ਵਿਊ ਦਿਖਾ ਦਿੰਦੇ, ਪਰ ਉੱਤੇ ਉਹ ਫਿਰ ਬੰਦ ਹੈ, ਤਾਂ ਕਰਕੇ ਗਾਈਸ ਆਪਾਂ ਤੁਹਾਨੂੰ ਉੱਤੇ ਦਾ ਵਿਊ ਨਹੀਂ ਦਿਖਾ ਸਕਦੇ, ਪਰ ਆਪਾਂ ਤੁਹਾਨੂੰ ਇੱਥੋਂ ਦਿਖਾ ਦਿੰਦੇ ਹਾਂ। ਇਹਦੇ ਜ਼ੂਮ ਕਰਕੇ ਦਿਖਾ ਦਈਏ ਇੱਥੋਂ। ਤੇ ਆ ਅੱਗੇ ਵੀ ਦੇਖ ਸਕਦੇ ਹੋ ਤੁਸੀਂ, ਇੱਧਰਲੇ ਪਾਸੇ ਵੀ ਘਰ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਸਾਰੇ ਪਾਸੇ ਘਰ ਨੇ। ਤੇ ਉੱਧਰਲੇ ਪਾਸੇ ਵੀ ਤੇ ਦਿਖਾ ਦੀ, ਤੇ ਇੱਧਰਲੇ ਪਾਸੇ ਵੀ ਸਾਰੇ ਘਰ ਨੇ। ਮਤਲਬ ਇਹ ਜਿਹੜੀ ਬਸਤੀ ਹੈ, ਤੁਹਾਨੂੰ ਪਤਾ ਹੀ ਹੈ ਫਿਰ ਬਸਤੀਆਂ ਦਾ ਕਿ ਅਹ, ਸਾਰੇ ਪਾਸੇ ਘਰ ਹੀ ਹੁੰਦੇ ਨੇ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਤੇ ਹੋਰ।
ਤਾਂ ਵੰਸ਼ਦੀਪ ਆਪਣੇ ਟਾਇਸਨ ਦੀ ਵੀਡੀਓ ਬਣਾ ਕੇ ਲੈ ਕੇ ਆਇਆ। ਟਾਇਸਨ ਹੁਣ ਤੁਸੀਂ ਕਹੋਗੇ ਕੌਣ ਆ? ਟਾਇਸਨ ਹੈਗਾ ਦੀਦੀ ਦਾ ਡੌਗੀ। ਤੇ ਆਪਾਂ ਹੁਣ ਉੱਪਰੋਂ ਜਾ ਕੇ ਟੌਪ ਫਲੋਰ ਤੇ ਜਾ ਕੇ ਤੁਹਾਨੂੰ ਦੀਦੀ ਦਾ ਦਿਖਾਉਂਦੇ ਹਾਂ ਘਰ ਨਾਲੇ, ਤੇ ਨਾਲੇ ਆਪਾਂ ਟਾਇਸਨ ਦੀ ਵੀਡੀਓ ਬਣਾਉਂਦੇ ਆ। ਟਾਇਸਨ ਫਿਰਦਾ ਖੁੱਲਾ ਕਿੱਥੇ ਫਿਰ ਆ, ਇੱਥੇ ਭੌਂਕਦਾ ਫਿਰਦਾ ਤੇ ਆਪਾਂ ਨੂੰ ਕਰਦੇ ਹਾਂ ਗੱਲ। ਉਹ ਨਾ ਡੋਰ ਨਾ ਖਿੱਚ, ਕੀ ਡੋਰ ਕਾਹਦੀ ਹੈ?
ਕੱਚੀ ਡੋਰ ਹੈ ਇਹ ਤਾਂ।
ਚਰਾਂ ਦਾ ਹੱਥ ਨਾ ਪਾ। ਆਪਾਂ ਚੱਲਦੇ ਹਾਂ ਉੱਪਰਲੀ ਸਾਈਡ ਤੇ।
ਬਾਬਾ ਬਸੰਤ ਦੇ ਜਿੱਤੇ ਆਪਾਂ ਕਿੰਨੇ ਗੁੱਡੇ ਲੁੱਟੇ ਸੀ ਜਿਹੜੇ ਘਰਾਂ ਜਾਏ।
ਯਾ ਬਸੰਤ ਦਾ ਆਪਾਂ ਵਲੌਗ ਇੱਥੇ ਬਣਾਇਆ ਸੀ ਆ ਫਰੀਦਕੋਟ ਸ਼ਹਿਰ ਦੇ ਵਿੱਚ।
ਬਈ ਜਿਹੜਾ ਕੁਛ ਰਿਐਲਿਟੀ ਚ ਨਜ਼ਾਰਾ ਹੁੰਦਾ ਨਾ, ਉਹ ਨਹੀਂ ਫੋਨ ਤੇ ਆਉਂਦਾ।
ਆਹ ਦੇਖੋ ਜਿਹੜਾ ਸੋਲਰ ਹੈਗਾ ਤੁਹਾਨੂੰ, ਹੂੰ ਜਿਹੜਾ ਤੁਹਾਨੂੰ ਸੋਲਰ ਦੱਸਦਾ ਪਿਆ ਮੈਂ ਵੀਰ ਜੀ, ਕਿੱਥੇ ਲੱਗਾ ਹੈਗਾ ਸੋਲਰ ਦੀਦੀ ਕੇ। ਇਹਦੇ ਸਾਲ ਬਾਅਦ ਪਾਈਪਾਂ ਜਿਹੜੀਆਂ ਜਿਹੜੀਆਂ ਗਲ ਜਾਂਦੀਆਂ, ਕਿਉਂਕਿ ਇਹਨੂੰ ਸ਼ੋਰਨ ਲੱਗ ਜਾਂਦਾ ਤੇ ਚੇਂਜ ਕਰਾਉਣੀ ਪੈਂਦੀ ਆ। ਤੇ ਜੇ ਤੁਸੀਂ ਲਵਾਉਣਾ ਹੋਇਆ ਤਾਂ ਸੋਚ ਸਮਝ ਕੇ ਲਵਾ ਲਓ। ਉਸ ਹਿਸਾਬ ਨਾਲ ਹੁਣ ਹੋ ਤਾਂ ਨਵੀਂ ਟੈਕਨੀਕ ਆ ਗਈ ਹੋਵੇ, ਇਹਨਾਂ ਲੱਗਣ ਥੋੜਾ ਟਾਈਮ ਹੋ ਚੁੱਕਿਆ, ਪਰ ਇਹਦੇ ਨਾਲ ਪਾਈਪਾਂ ਗਲ ਜਾਂਦੀਆਂ, ਇਹਨੂੰ ਥੋੜਾ ਚੇਂਜ ਕਰਾਉਣਾ ਪੈਂਦਾ ਇਹਨੂੰ। ਆਹ ਤੁਸੀਂ ਸੋਲਰ ਤੁਹਾਨੂੰ ਦਿਖਾ ਦਿੰਦੇ ਆ, ਨਾਲ ਤੁਹਾਨੂੰ ਦਿਖਾਉਂਦੇ ਫਰੀਦਕੋਟ ਸ਼ਹਿਰ ਦੇ ਨਜ਼ਾਰੇ ਉੱਤੋਂ। ਇੱਕ ਆਹ ਦੱਸਣਾ ਜਿਹੜੀ ਆ ਸ਼ੀਸ਼ਾ ਟੁੱਟਿਆ ਪਿਆ ਦਾ, ਇਹ ਉੱਤੋਂ ਇੱਕ ਪੈਪ ਗਿਰ ਗਈ ਸੀ, ਤਾਂ ਪੈਪ ਗਿਰਨ ਦੇ ਕਾਰਨ ਟੁੱਟ ਗਿਆ ਇਹ। ਇਹ ਬਸ ਵੀਰ ਜੀ ਨੇ ਕਾਲੇ ਪਵਾਵਾਂਗੇ। ਆਹ ਫਿਰ ਟਾਈਸਨ, ਆਹ ਟਾਈਸਨ, ਆਹ ਟਾਈਸਨ ਫਿਰਦਾ ਲੈਂਦਾ ਨਜ਼ਾਰੇ। ਟਾਈਸਨ ਦੰਦੀ ਵੱਢਣੀ ਆ। ਟਾਈਸੂ ਖੜਾ ਖੜਾ, ਭੰਗੜਾ ਪਾ, ਭੰਗੜਾ ਐਂ ਕਰ, ਭੰਗੜਾ ਪਾ। ਦੇਖੋ ਟਾਈਸਨ,
ਆਈ
ਤੁਹਾਨੂੰ ਦਿਖਾ ਦਿੰਦੇ ਫਰੀਦਕੋਟ ਸ਼ਹਿਰ ਦਾ ਨਜ਼ਾਰਾ ਉੱਪਰੋਂ। ਆ ਦੇਖੋ, ਬਾਬਾ ਫਰੀਦ ਜੀ ਦੀ ਨਗਰੀ ਹੈ ਇਹ ਫਰੀਦਕੋਟ ਸ਼ਹਿਰ, ਤੁਸੀਂ ਸਾਰੇ ਜਾਣਦੇ ਹੀ ਹੋ। ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਤੇ ਆਪਾਂ ਆ ਗਏ ਟੌਪ ਫਲੋਰ ਤੇ, ਤੁਹਾਨੂੰ ਦੱਸਿਆ ਸੀਗਾ। ਤੇ ਰਾਜੇ ਦਾ ਕਿਲ੍ਹਾ ਦਿੰਦਾ, ਪਰ ਇੱਥੋਂ ਤੁਹਾਨੂੰ ਦਿਸਣਾ ਨਹੀਂ ਆ। ਆਹ ਜ਼ੂਮ ਕਰਨਾ, ਉਹ ਜਿਹੜਾ ਪਰੇ ਹਰੀ ਬਿਲਡਿੰਗ ਆ ਉਹ ਦਿੰਦਾ ਪਿਆ। ਤੇ ਵੰਸ਼ਦੀਪ ਵੀ ਆਪਣੇ ਨਾਲ ਆਏ ਨੇ। ਹਾਂ ਵੰਸ਼, ਕੀ ਹੈ ਨਾ,
ਉੱਥੇ ਜਿਹੜੀ ਹਰੀ ਬਿਲਡਿੰਗ,
ਉਹ ਸਾਹਮਣੇ ਉਧਰ, ਉਹ ਜਿਹੜੀ ਸਾਹਮਣੇ ਨਾ, ਉਹ ਦੇ ਮੇਰੇ ਅੱਖਾਂ ਸਾਹਮਣੇ ਤੇ ਇੱਧਰ ਉਹ ਵਾਲੀ, ਉਹ ਉਧਰ ਇੱਧਰ।
ਇਹ ਬਿਲਡਿੰਗ।
ਨਹੀਂ ਨਹੀਂ, ਉਹ ਤਾਂ ਮੰਦਰ ਆ। ਤੇ ਦੋਸਤੋ, ਇਹ ਹੈ ਫਰੀਦਕੋਟ ਸ਼ਹਿਰ। ਆਪਾਂ ਇਹ ਵੰਸ਼ ਦਾ result ਲੈਣ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ, ਤੇ ਵਲੌਗ ਵੀ ਸ਼ੂਟ ਕਰਨਾ ਸੀ ਆਪਾਂ। ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਜਿਹੜਾ ਬਹੁਤ ਪਸੰਦ ਆਊਗਾ। ਜੇ ਪਸੰਦ ਆ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਜੀ। ਤੇ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ ਜੀ।